ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਇੱਕ ਐਂਡ ਤੇ ਤੁਹਾਨੂੰ ਆਹ ਦਿਖਾਉਣੀ ਆ ਤਾਜੀ ਸੂਈ ਨੀਲੀ ਰਾਵੀ ਦੀ ਝੋਟੀ ਆ, ਜਿਹੜੀ ਮੂੰਹੋਂ ਜਿਹੜੀ ਛੇ ਦੰਦ ਆ, ਅੱਜ ਹੀ ਸੂਈ ਆ ਤੇ ਕਾਫੀ ਹੌਲੇ ਭਾਅ 'ਚ ਤੁਹਾਨੂੰ ਇਹ ਦਿਖਾਵਾਂਗੇ। ਤੇ ਬਾਕੀ ਵੀਡੀਓ ਪੂਰੀ ਵੇਖਿਓ, ਅੱਜ ਰੇਟ ਸਾਰੇ ਨਾਰਮਲੀ ਤੁਹਾਨੂੰ ਦਿਖਾਉਣੇ ਆ। ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਆਪਣੀ ਸਮਝਣਾ ਵੇਖ ਕੇ ਪਸ਼ੂ ਲਿਆ ਕਰੋ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਵੀਰ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਉੱਤਮ ਸਿੰਘ ਜੀ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ।
ਠੀਕ ਆ। ਤੇ ਅੱਜ
ਵੀਰ ਜੀ, ਇੱਕ ਬੇਨਤੀ ਕਰਨੀ ਆ ਤੁਹਾਡੇ ਚੈਨਲ ਦੁਆਰਾ। ਇੱਕ ਆਪਾਂ ਜਿਸ ਤਰ੍ਹਾਂ ਵੀਡੀਓ ਪਾਉਂਦੇ ਆ, ਵੇਖੋ ਤੁਸੀਂ ਸਾਡੇ ਘਰ ਆਏ ਜੇ, ਸਾਡੇ ਜਾਣਕਾਰੀ, ਸਾਡਾ ਪੂਰਾ ਐਡਰੈਸ ਸਭ ਕੁਝ ਪਤਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਵੀਰ ਸੌਦਾ ਕਰਕੇ ਨਾ ਤੇ ਕਹਿੰਦੇ ਨਹੀਂ ਯਾਰ ਪੈਸੇ ਇੱਥੇ ਆਓਗੇ ਤੇ ਫੇਰ ਪਾਉਣੇ ਆ। ਇਸ ਕਰਕੇ ਬੇਨਤੀ ਹੈ ਵੀ ਜੇ ਸੌਦਾ ਆ ਤੇ ਕੋਈ ਬਹੁਤੇ ਨਹੀਂ, ਕੋਈ ਅੱਧੇ ਜਿੱਦੇ ਸਾਈ ਸਾਈ ਤੋਂ ਬਗੈਰ ਮਾਲ ਜਿਹੜਾ ਵਾ ਪਹੁੰਚਾਉਣਾ ਔਖਾ ਆ।
ਜਿਹੜਾ
ਸਾਡੇ ਨਾਲ ਸੋ ਇਹੋ ਜਿਹੇ ਕਾਰਨ ਹੋ ਜਾਂਦੇ ਆ, ਕਈ ਮਾਲ ਮੰਗਾ ਕੇ ਤੇ ਪੈਸੇ ਦਿੰਦੇ ਨਹੀਂਗੇ।
ਹਾਂਜੀ, ਤੇ ਇਹ ਆ ਵੀ ਚਲੋ ਜੇ ਕਿਸੇ ਨੇ ਖਾਤੇ 'ਚ ਪੈਸੇ ਨਹੀਂ, ਹੁਣ ਹੁਣ ਅਗਲਾ ਇਹ ਵੀ ਕਹਿ ਸਕਦਾ ਵੀ ਅਸੀਂ ਤੇ ਤੁਹਾਨੂੰ ਵੀ ਨਹੀਂ ਜਾਣਦੇ, ਅਸੀਂ ਤੇ ਤੁਹਾਡੇ ਖਾਤੇ 'ਚ ਵੀ ਨਹੀਂ ਪਾਉਣੇ, ਹਨਾ।
ਪਰ ਆਪਾਂ ਅਜੇ ਤੱਕ ਇਹੋ ਜਿਹਾ ਕਿਸੇ ਨਾਲ ਨਹੀਂ ਕੀਤਾ। ਜਾਣਦੇ ਪਾਉਣੇ, ਹਾਂਜੀ ਹਾਂਜੀ,
ਫਿਰ ਉਹਦੇ 'ਚ ਇਹ ਆ ਵੀ ਸਾਈ ਪਾ ਕੇ ਆਪਣੀ ਪੱਕੀ ਕਰ ਲੇ ਤੇ ਆਪਣੀ ਗੱਡੀ ਲੈ ਆਵੇ, ਪਸ਼ੂ ਵੇਖੇ, ਪਸੰਦ ਕਰੇ ਤੇ ਫਿਰ ਲੱਦ ਕੇ ਖੜੇ।
ਪੱਕੀ ਕਰਦੇ, ਇੱਥੇ ਆਣ ਕੇ ਆਪਣੀ ਬਿਨਾਂ ਸ਼ੱਕ ਇੱਥੋਂ ਲੈ ਜੇ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਵੀ ਇਦਾਂ ਵੀ ਜਾਂ ਲੁੱਟ ਕੇ ਸੁੱਟਣ ਵਾਲਾ ਕੰਮ ਆ, ਪੱਕਾ ਐਡਰੈਸ ਆ, ਪੱਕੇ ਵਸਨੀਕ ਆ, ਤੁਹਾਨੂੰ ਵੀ ਹਰ ਇੱਕ ਨੂੰ ਪਤਾ ਆ ਤੇ ਹਰ ਰੋਜ਼ ਵੀਡੀਓ ਪੈਂਦੀਆਂ ਘਰੇ ਜਾ ਕੇ।
ਹਾਂਜੀ ਹਾਂਜੀ, ਕਿਉਂਕਿ ਆਪਾਂ ਵੀਡੀਓ ਬਣਾਉਣੀ ਹੁੰਦੀ ਅਗਲੇ ਦੇ ਘਰੇ ਜਾ ਕੇ ਸਾਰਾ ਕੁਝ ਘਰ ਪਰਿਵਾਰ।
ਹਾਂਜੀ, ਜੇ ਕੋਈ ਮੰਡੀ ਵਾਲੀ ਤੇ ਵੀਡੀਓ ਨਹੀਂ ਪਾਤੀ ਤੇ ਅੱਡਾ ਲੱਗਾ ਤੇ ਕੱਲ ਨੂੰ ਪਾਣੀ ਕਿੱਥੇ ਚੱਲ ਜਾਣਾ ਇਹਨਾਂ। ਹਾਂਜੀ ਹਾਂਜੀ
ਹਾਂਜੀ ਹਾਂਜੀ, ਪਿੰਡ ਦੇ ਵਿੱਚ ਸਾਰਾ ਮਤਲਬ ਹੁੰਦਾ ਆਪਣਾ ਘਰ ਬਾਰ, ਜ਼ਮੀਨ ਜਾਇਦਾਦ ਸਾਰਾ ਬੰਦੇ ਦੀ ਉੱਥੇ ਹੁੰਦੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆਪਣਾ ਮਾਲ ਜਿਹੜਾ ਵੀ ਹੋਏਗਾ ਗਰੰਟੀਦਾਰ ਹੋਏਗਾ, ਇੱਥੇ ਆਣ ਕੇ ਤਸੱਲੀ ਕਰਕੇ ਭਾਵੇਂ ਬੱਚਾ ਕੱਢਣ ਵੀਰ।
ਹਾਂਜੀ, ਠੀਕ
ਤੇ ਆਪਾਂ ਅੱਜ ਇੱਥੋਂ ਗਾਂ ਤੋਂ ਸ਼ੁਰੂ ਕਰਦੇ ਹਾਂ।
ਠੀਕ ਜੀ।
ਇਹੋ ਜਿਹੇ ਦਿਨ।
ਇਹ ਗੱਬਨ ਜੇ?
ਹਾਂਜੀ ਵੀਰ ਜੀ, ਗੱਬਣ ਦੇ ਟਾਈਮ ਅਜੇ ਖੜਦੀ ਜੇ, ਕੋਈ ਹਫਤਾ ਲੈ ਜੇ, ਦਸ ਦਿਨ ਲੈ ਜੇ, ਠੰਡੀ ਧੀਰੀ ਜੇ ਵਛੀ, ਦੂਜਾ ਸੂਆ ਜੇ ਬੈਠਦਾ।
ਠੀਕ ਠੀਕ ਜੀ। ਚੰਗੇ ਕੱਦ ਕਾਠ ਚ ਨੇ ਇਹ ਵੀ।
ਕੱਦ ਕਾਠ ਵਾਲੇ ਖੋਲ ਕੇ ਵਿਖਾਉਣੇ ਪਹਿਲਾਂ ਇੱਕ ਵਾਰੀ ਉੱਤਮ ਜੀ ਨਾ।
ਤੋਰੋ ਇੱਕ ਵਾਰੀ ਇਹਨੂੰ। ਹੈਗੀ ਜਰਸੀ ਕਰੋ, ਅੱਜ ਹੈ ਮਾਲ ਸਾਰਾ ਕ੍ਰੋਸ ਹੀ ਆ ਵੀਰ ਜੀ ਉਹਨਾਂ ਦੇ ਕੋਲ।
ਹਾਂ, ਕਰੋ ਆ ਜੀ ਗਾਂ, ਮੌਸਮ ਹੀ ਗਰਮੀ ਵਾਲਾ, ਦੁੱਧ ਵਾਲਾ ਇਹਨਾਂ ਦਾ ਫੈਨ ਵਾਲਾ। ਬਾਕੀ ਠੰਡੀ ਧੀਰੀ ਆ ਵਿਚਾਰੀ, ਇਹ ਨਹੀਂ ਵੀ ਕਰਦੀ ਉਹਦੇ। ਲੋ
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਗੁਲਾਬੀ ਰੰਗ ਦੇ ਥਣ ਆ। ਬਾਕੀ ਅਜੇ ਤਿਆਰ ਹੋਣੀ ਆ, ਠੰਡੀ ਧੀਰੀ ਆ ਜਿਹੜੀ।
ਬਾਕੀ ਇਦਾਂ ਹੀ ਬਹਿ ਜਾਓ ਥੱਲੇ ਜਿੱਦਾਂ ਮਰਜ਼ੀ, ਇਹ ਨਹੀਂ ਚੰਗਾ ਮੋਟਾ
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਵੀਰ ਜੀ। ਵੇਖੋ ਜਿੱਡੀ ਵਹਿੜ ਆ, ਜਰਸੀ ਕ੍ਰੋਸ ਦੇ ਹਿਸਾਬ ਨਾਲ ਠੰਡੀ ਧੀਰੀ ਆ, ਦੁੱਧ ਬਹੁਤਾਂ ਦੇ ਵੀਹ ਲੀਟਰ ਲਾਗੇ ਜਾਏਗੀ ਇਹ।
ਹਾਂਜੀ, ਠੀਕ ਆ।
ਹਾਂਜੀ, ਦੂਜਾ ਸੂਆ, ਪਹਿਲੇ ਸੂਏ ਵੇਲੇ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਇਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਵੇਖੋ ਜਿੱਡੀ ਵਹਿੜ ਆ, ਮੁੱਲ ਕਰਨ ਨੂੰ ਭਾਵੇਂ ਸੱਤਰ ਪਝੱਤਰ ਕਰ ਦਈਏ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ, ਨਹੀਂ ਕਰਾਂਗੇ ਜੀ, ਅੱਜ ਤੁਸੀਂ ਪਹਿਲਾਂ ਕਹਿਤਾ ਵੀ ਮੁੱਲ ਅੱਜ ਨਾਰਮਲੀ ਕਰ ਦਿੰਦੇ ਆਪਾਂ।
ਕਰਨੀ ਕਿ ਵਿੱਚ ਛੋਟ ਛਾਟ ਹੋਰ? ਹਾਂਜੀ ਹਾਂਜੀ।
ਵਹਿੜ ਸੱਠ ਹਜ਼ਾਰ ਦੀ ਆ, ਪਰ ਆਪਾਂ ਸੱਠ ਦੀ ਨਹੀਂ ਦੇਣੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਦੋ ਹਜ਼ਾਰ ਹੀ ਹੋਰ ਛੋਟ ਕਰ ਦਾਂਗੇ, ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਵੱਡੀ ਵਹਿੜ ਆ।
ਚਲੋ ਬਾਕੀ ਮੌਕੇ ਤੇ ਛੋਟ ਹੋਰ ਕਰ ਦੇ। ਤਰਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਆਹ ਵੱਛੀ ਜਿਹੜੀ ਇਹ ਸੇਲ ਹੋ ਗਈ ਜੇ, ਹੈਗੀ ਆ।
ਤੇ ਆ ਜਿਹੜੀ ਇਹ ਹਜੇ ਹੁਣੇ ਹੀ ਸੇਲ ਹੋਈ ਆ,
ਹਾਂ ਹਾਂ ਹਾਂਜੀ ਹਾਂਜੀ, ਤੇ ਬਾਕੀ ਆ ਵੀ ਸੂਈ ਸਵਾਈ ਜੇ, ਠੰਡੀ ਧੀਰੀ ਆ, ਕ੍ਰੋਸ ਤੇ ਆ ਵੀ।
ਇਹ ਸੂਈ ਸਵਾਈ ਹੈ। ਠੀਕ ਹੈ ਜੀ।
ਮਗਰ ਇਹਦੇ ਵੱਛਾ ਜੋ, ਤੀਜਾ ਦਿਨ ਸੂਈ ਨੂੰ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਆ ਟਾਈਮ ਠੰਡਾ ਕਰਕੇ ਨੌ ਲੀਟਰ ਜੇ ਥੱਲੇ, ਦੁੱਧ ਬਾਰਾਂ ਤੇਰਾਂ ਲੀਟਰ ਭਰੀ ਜਾਏਗੀ ਵੀਰ ਜੀ ਨਾਰਮਲ।
ਤੇ ਇਹ ਕਿੰਨਾ ਕਰੀ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ ਤੂੰ ਚੰਗਾ ਲੱਗਾ ਕਮਾਲ ਦਾ।
ਆ ਥਾਣੇ ਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਆਹ ਬੱਚਾ ਜਿਹੜਾ ਬਾਕੀ ਸਾਂਭੀ ਕਿਸੇ ਨੇ ਘੱਟ ਆ, ਮੂੰਹ ਵੇਖਦਾ ਠੀਕ ਹੈ, ਸੂਆ ਦੂਜਾ ਹੀ ਯਾਰ ਕਿ
ਠੀਕ ਹੈ ਜੀ।
ਬਰਾਬਰ ਕਰਦੀ ਹੈ
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਵੀਰ ਜੀ। ਮੁੱਲ ਦਾ ਜਿੰਨਾ ਮਰਜ਼ੀ ਕਰਵਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਤੇ ਚਾਲੀ ਹਜ਼ਾਰ ਤੇ ਫਿਰ ਥੋੜਾ ਵੱਧ ਨਹੀਂ ਜੇ?
ਵੱਧ ਜ਼ਿਆਦਾ ਅਸੀਂ ਵੱਧ ਕਿਉਂ ਲੈਣੇ ਆ, ਘੱਟ ਦਾਂਗੇ ਹਰ ਵੀਰ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਜੇ ਜੇ ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਇਹ ਚੋਂ ਵੀ ਕਰਦੀ ਕੋਈ ਹਜ਼ਾਰ ਦੋ ਹਜ਼ਾਰ?
ਤਿੰਨ ਹਜ਼ਾਰ ਹੀ ਹੋਰ ਡਾ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ
ਦੁੱਧ ਤੇਰਾਂ ਚੌਦਾਂ ਲੀਟਰ ਭਰੇਗੀ ਇਹ ਵੀ। ਵੱਛੀ ਥਾਂ ਤੋਂ ਚੰਗਾ ਲੱਗਾ ਇਹਦਾ ਵੀ, ਪਰ ਆਪਣਾ ਰੇਟ ਨਾਰਮਲ ਹੀ ਅੱਜ ਹੋਏਗਾ ਬਿਲਕੁਲ ਹੀ।
ਅੱਛਾ, ਰੇਟ ਮਤਲਬ ਕਰਨੇ ਨਾਰਮਲ ਹੀ ਆ ਗਏ।
ਮਾਲ ਬਾਹਰ ਤੇਜ਼ ਆ, ਲੱਭਣ ਨਹੀਂ ਡਿਆ, ਪਰ ਆਪਣਾ ਜਿਹੜਾ ਅੱਡੇ ਤੇ ਆ ਉਹ ਨਾਰਮਲੀ ਰੇਟ ਹੋਏਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਸੂਈ ਸਵਾਈ ਜੇ, ਵੱਛਾ ਮਗਰ ਜਾ ਆ ਗਿਆ ਤੇ ਠੰਡੀ ਠੰਡੀ ਧੀਰੀ ਸਿੰਗ ਹੈਗੇ ਆ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ, ਕੋਈ ਛੱਡ ਨਹੀਂ ਮਾਰੇਗੀ,
ਤੇ ਆਹ ਜਿਹੜੀ ਗਾਂ ਜੀ? ਠੀਕ, ਇਹਦੇ ਸਿੰਗ ਹੈਗੇ ਆ। ਆ ਥਣ ਦੇਖ ਸਕਦੇ ਜੇ ਲਾਗੇ ਤੋਂ,
ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ ਹੈਗੀ।
ਚੰਗੇ ਗੈਪ ਤੇ ਥਣ ਆ ਜਿਹੜਾ। ਤੋਰ ਦੋ ਫਿਰ ਇਹਨੂੰ। ਆਹ ਬੱਚੇ ਜੇ, ਇੱਕ ਦਾ ਵੱਛਾ ਆ ਜੇ ਤੇ ਇੱਕ ਦਾ ਵੱਛਾ ਉਹ ਬੈਠਾ ਜੇ। ਤੇ ਬਾਕੀ ਹੈਗੀ ਇਹ ਵੀ ਕ੍ਰੋਸ 'ਚ ਹੀ ਆ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਆ ਜੇ ਵੀਰ ਜੀ ਸੂਈ ਹੋ ਗਏ ਨੇ ਕੋਈ ਦਸ ਬਾਰਾਂ ਦਿਨ, ਇਹਦਾ ਬੱਚਾ ਵੀ ਮਗਰਾ
ਦਸ ਪੰਦਰਾਂ ਦਿਨ ਕਹਿੰਦੇ ਹੋ ਗਏ ਸੂਈ ਨੂੰ।
ਦਸ ਬਾਰਾਂ ਦਸ ਦਿਨ ਹੋ ਗਏ।
ਬਾਕੀ ਥੱਲੇ ਫਿਕਸ ਜਵਾਨੇ ਦੀ ਆ। ਤੇ ਕਿੰਨਾ ਫਿਰ ਇਹ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਸ ਟਾਈਮ ਨੌ ਵਜੇ ਦਸ ਵਜੇ ਨੌ ਲੀਟਰ ਮਿਣ ਕੇ ਚਲੋ ਤੁਸੀਂ, ਨਾਰਮਲ ਇਹਦਾ ਹੈਗਾ ਦੁੱਧ ਤੇਰਾਂ ਚੌਦਾਂ ਲੀਟਰ ਭਰੇਗੀ ਇਹ ਵੀ, ਜਿੱਦਾਂ ਦੀ ਵੈਸ਼ੀ ਠੰਡੀ ਧੀਰੀ।
ਠੀਕ ਹੈ। ਤੇ ਇਹਦਾ ਬੱਚਾ ਵਾਲਾ ਜਿਹੜਾ ਵਾ ਆਹ ਬੱਚਾ ਜੇ ਇਹਦੇ ਮਗਰ।
ਹਾਂਜੀ, ਆਹ ਵੱਛਾ ਜਿਹਦੇ ਮਗਰ
ਠੀਕ ਹੈ। ਤੇ ਇਹਦਾ ਮੁੱਲ ਫਿਰ?
ਕੋਈ ਨੀ ਵੀਰ ਜੀ, ਜਿੱਦਾਂ ਦੀ ਵੈੜ ਆ, ਰੰਗ ਬਾਜ ਆ, ਡੱਬੀ ਡੱਬੀ ਆ, ਮੁੱਲ ਕਰਨ ਨੂੰ ਇਹਦਾ ਵੀ ਚਾਲੀ ਪੰਤਾਲੀ ਕਰ ਲਓ। ਸਿਰਫ ਸਿੰਗ ਨੇ, ਸਿੰਗਾਂ ਕਰਕੇ ਕਈ ਕਹਿੰਦੇ ਸਿੰਗ ਆ, ਪਰ ਸਿੰਗਾਂ ਦਾ ਫਾਇਦਾ ਨਾ ਰੱਸੀ ਰਹਿਣੀ ਉਤੋਂ ਧਲਿਆਰਾ, ਕੋਈ ਗੱਲ ਨਹੀਂ ਬਾਤ ਨਹੀਂ।
ਹਾਂਜੀ। ਤੇ ਦੁੱਧ ਤੇ ਇਹਨੇ ਓਨਾ ਹੀ ਦੇਣਾ ਵਾ ਜਿੰਨਾ ਦੇਣਾ।
ਤੇ ਦੁੱਧ ਦੁੱਧ ਨੇ ਵੱਧ ਕੱਢਣਾ ਇਸ ਸਮਾਂ ਤੇ ਮੁੱਲ ਕਰਾਉਂਦਾ ਜਿੰਨਾ ਮਰਜ਼ੀ ਕਰੋ, ਤੀਹ ਹਜ਼ਾਰ ਦੀ ਦੇ ਦਾਂਗੇ,
ਘਰ ਦੀ ਥੋੜੀ ਬਹੁਤੀ ਛੋਟ।
ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਾਈ ਚ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਕੋਈ ਫੋਨ।
ਨਹੀਂ ਹੁਣ ਵੀ ਕਰ ਦਿੰਦੇ ਆ ਜੀ, ਛੱਬੀ ਹਜ਼ਾਰ ਦੀ ਦੇ ਦਾਂਗੇ। ਅੱਜ ਰੇਟ ਬਿਲਕੁਲ ਆਉਂਦੀ ਨਹੀਂ ਜੀ ਛੱਬੀ ਹਜ਼ਾਰ ਦੀ, ਛੱਬੀ ਹਜ਼ਾਰ ਦੇ ਨਾਲ ਵੀ ਕੋਈ ਤੋਕੜ ਨਹੀਂ ਦਿੰਦਾ, ਪਰ ਆਪਾਂ ਤਾਜ਼ੀ ਸੂਈ ਤੇਰਾਂ ਚੌਦਾਂ ਲੀਟਰ ਵਾਲੀ ਵੈੜ ਜਿਹੜੀ ਉਹਦਾ ਆਪਾਂ ਡੱਬੇ ਰੰਗ ਵਾਲੀ ਦਾ ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਆਹ ਝੋਟੀ ਸੂਈ ਜੇ, ਸੂਣ ਵਾਲੀ ਜੇ ਸੂਈ ਗੱਭਣ ਜੇ, ਦਿਨ ਦੋ ਚਾਰ ਲੈਂਦੀ ਜੇ।
ਤੇ ਆ ਗਾੜੀ ਮੱਝਾਂ ਆ ਗਈਆਂ ਹਨ। ਇਹ ਗੱਭਣ ਆ ਜਿਹੜੀ, ਤੇ ਚੰਗੀ ਭਾਰੀ ਮੱਝ ਆ ਜਿਹੜੀ, ਚੰਗੀ ਸਾਂਭੀ ਸੁੰਬੀ ਆ।
ਹਾਂਜੀ, ਬੋਲੀਏ
ਤੋਰ ਦੋ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਪੰਦਰਾਂ ਕੁ ਲੀਟਰ ਕੱਢੇਗੀ ਵੀ ਜੀ, ਚੌਦਾਂ ਪੰਦਰਾਂ ਚੌਦਾਂ ਪੰਦਰਾਂ।
ਅੱਛਾ, ਚੌਦਾਂ ਪੰਦਰਾਂ ਲੀਟਰ ਦੇ ਕਰੀਬ ਕਹਿੰਦੇ ਦੁੱਧ ਕੱਢ ਜੂਗੀ। ਭਾਰੀ ਆ ਮੱਝ, ਜੇ ਥੱਲਿਓਂ ਭਰਨੀ ਆ ਚੰਗੀ। ਬਾਕੀ ਚਲੋ ਥਣ ਵੀ ਚੰਗੇ ਗੈਪ ਤੇ ਲੱਗਾ ਆ। ਆਹ ਦੇਖ ਸਕਦੇ ਮੱਝ ਭਾਰੇ ਪੱਲੇ ਦੀ ਆ ਮੱਝ ਜਿਹੜੀ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਹਵਾਨੇ ਤੇ ਵੀ ਨਾੜਾਂ ਬਰੀਕ ਬਰੀਕ ਹੈਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਚੋਣ ਬਹੁਤ ਲੱਗੀ ਆ, ਚੰਗਾ ਦੁੱਧ ਭਰੇਗੀ ਇਹ ਚੰਗੀ
ਤੇ ਆ ਚਿਹਰਾ ਵੀ ਤਾਂ ਦੇਖ ਸਕਦੇ ਜੀ ਇੱਕ ਵਾਰੀ।
ਚੰਗੀ ਤਿਆਰ ਹੋਣ ਦੀ ਹੈ
ਇੱਕ ਵਾਰੀ ਵੀਰ ਜੀ ਮੂੰਹ ਕਰੇ ਇਹਦਾ ਇੱਧਰ ਨੂੰ, ਚੰਗੀ ਤਰ੍ਹਾਂ ਮੂੰਹ ਦਿਖਾ ਦਈਏ। ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਵੀਰ ਜੀ। ਵੇਖੋ ਜਿੱਦਾਂ ਮੈਂ ਆ ਪਲੀ ਜੁੜੀ ਆ, ਮੁੱਲ ਕਰਨ ਨੂੰ ਇਹਦਾ ਭਾਵੇਂ ਡੇਢ ਲੱਖ ਕਰਾ ਲਓ, ਇੱਕ ਵੀਹ ਕਰਾ ਲਓ, ਇੱਕ ਪੰਜ ਦੀ ਦੇ ਦਾਂਗੇ।
ਹਾਂਜੀ ਹਾਂ। ਅੱਛਾ, ਕਰ ਦਈਏ ਥੋੜਾ ਬਹੁਤਾ।
ਹਾਂਜੀ ਹਾਂਜੀ, ਪੰਜ ਹਜ਼ਾਰ ਹੀ ਹੋਰ ਡਾ ਦੇਣੇ, ਪੂਰੇ ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਪੂਰੇ ਲੱਖ ਦੀ।
ਹਾਂਜੀ ਹਾਂਜੀ, ਕਰ ਦਈਏ ਫਿਰ ਪੰਜ ਹੀ ਹੋਰ ਜਾਣ ਦੋ।
ਕੀ ਕਰਨਾ ਹੋਰ ਮਾਨਤਾਨ?
ਅੱਜ ਆਉਂਦੀ ਨਹੀਂ ਜੇ ਝੋਟੀ ਲੱਖੋਂ ਬਾਹਰ ਹੈ ਵਿਕਣ ਵਾਲੀ, ਪਰ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਠੀਕ ਹੈ। ਪਚਾਨਵੇਂ ਹਜ਼ਾਰ ਦੀ। ਠੀਕ ਆ,
ਦੁੱਧ ਪੰਦਰਾਂ ਲੀਟਰ ਦੀ ਗਰੰਟੀ ਨਾਲ ਕੱਢੇਗੀ।
ਠੀਕ ਆ।
ਹਾਂਜੀ, ਇਹ ਸੂਈ ਜੀ, ਚੱਲ ਉੱਠ ਕਰ ਮਾਰ ਗਈ।
ਤੇ ਆ ਸੂਈ ਸਵਾਈ ਜੇ?
ਆਹ ਦੇਖ ਸਕਦੇ ਸੂਈ ਸਵਾਈ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਕੁ ਦਿਨ, ਹਫਤਾ ਹਫਤੇ ਦੇ ਲਾਗੇ ਬੰਨੇ ਹੋ ਗਿਆ ਜੀ ਝੋਟੀ ਨੂੰ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਕੱਟੀ ਜੇ ਮਗਰ ਦੀ, ਮੁਰ੍ਹਾ ਨਸਲ ਦੀ ਬਹੁਤ ਆ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਇਸ ਟਾਈਮ ਨੌ ਲੀਟਰ ਜੇ ਥੱਲੇ ਤਿਆਰ ਜਿਹੜਾ ਠੰਡਾ ਕਰਕੇ।
ਤਿਆਰ ਜਿਹੜਾ। ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਬਾਰਾਂ ਲੀਟਰ ਚ ਭਰੀ ਜਾਏਗੀ ਨਾਰਮਲ।
ਤੋਰ ਦੋ ਫਿਰ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਬਹੁਤ ਚੋਣ ਲੱਗੀ ਹੈ। ਇਹਦਾ ਕਰ
ਬਾਕੀ ਇਹ ਆ ਵੀ ਚਲੋ ਪਿੱਠ ਪੁੜੇ ਤੇ ਇਹ ਵੀ ਚੰਗੀ ਆ। ਆਹ ਦੇਖ ਸਕਦੇ ਥੱਲੇ।
ਬਹੁਤ ਸ਼ਾਨਦਾਰ ਚੋਣ ਲੱਗੀ ਹੈ ਹੱਥੀ ਜੀ।
ਤੇ ਉਸ ਤਰ੍ਹਾਂ ਵੀ ਜੀ ਥਣ ਥਣ ਓਕੇ ਪੂਰੇ?
ਥਣ ਵੀਰ ਜੀ ਬਿਲਕੁਲ ਓਕੇ, ਵੇਖਣ ਨੂੰ ਜਾਪਣ ਡਿਆ ਕਿ ਇਹਨੂੰ ਵੀਡੀਓ ਤੇ ਵੀ ਇੱਕ ਮਾਸਾ ਵੀ ਛੋਟਾ, ਪਰ ਧਾਰ ਇੱਕ ਦਾ ਫਰਕ ਨਹੀਂ ਹੋਏਗਾ, ਬਿਲਕੁਲ ਬਰਾਬਰ ਦੁੱਧ ਹੋਏਗਾ।
ਹਾਂਜੀ, ਠੀਕ ਹੈ ਜੀ,
ਇਹਦੇ ਕੰਡਾ ਰੱਖ ਕੇ ਭਾਵੇਂ ਵਿੱਚ ਵੇਲੇ ਇੱਕੋ ਜਿਹਾ।
ਠੀਕ ਹੈ।
ਹਾਂਜੀ ਹਾਂਜੀ ਵੀਰ ਜੀ ਵੇਖੋ ਝੋਟੀ ਜਿੱਦਾਂ ਦੀ ਤਾਜ਼ੀ ਸੂਈ ਸਵਾਈ ਆ, ਤੁਹਾਨੂੰ ਪਤਾ ਬਾਹਰ ਕੰਮ ਤੇਜ਼ ਚੱਲਣ ਡਿਆ, ਪਰ ਆਪਣਾ ਰੇਟ ਅੱਜ ਵੀ ਨਾਰਮਲ ਹੀ ਆ।
ਤੇ ਇਹਦਾ ਮੁੱਲ ਫਿਰ? ਹਾਂਜੀ। ਅੱਛਾ।
ਚਲੋ ਵੀਡੀਓ ਨੂੰ ਟਾਈਮ ਲੱਗ ਜਾਂਦਾ ਥੋੜਾ ਜਿਹਾ, ਕਿਉਂਕਿ ਮਾਲ ਆਉਂਦੇ ਵਿਕ ਜਾਂਦਾ ਆ, ਤੇ ਵਿਕਦਾ ਤਾਂ ਹੀ ਆ ਜੇ ਆਪਾਂ ਭਾਅ ਵੱਟੇ ਨਾਲ ਰੇਟ ਰੱਖਾਂਗੇ।
ਹਾਂਜੀ ਹਾਂਜੀ
ਤੇ ਤੇ ਮੁੱਲ ਕਰਨ ਨੂੰ ਇਹਦਾ ਭਾਵੇਂ ਨੱਬੇ ਕਰ ਲਓ, ਪਚਾਸੀ ਕਰਾ ਲਓ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਵਿੱਚੋਂ ਛੋਟ ਛਾੜ?
ਛੋਟ ਹਜ਼ਾਰ ਨਹੀਂ, ਪੰਜ ਹਜ਼ਾਰ ਹੀ ਡਾ ਦਾਂਗੇ, ਕਿਉਂਕਿ ਅੱਜ ਅੱਗੇ ਤੁਸੀਂ ਡਾਉਂਦੇ, ਅੱਜ ਆਪ ਹੀ ਡਾਈ ਜਾਣੇ ਆ, ਬਾਅਦ ਚ ਵੀ ਤੁਸੀਂ ਕਹਿਣਾ ਵੀ ਪੰਜ ਹੋਰ ਛੱਡੋ ਸਾਡਾ ਵੀ।
ਠੀਕ ਆ, ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਕਿ ਕਰਦੀ ਹੋਰ ਮਾਣ ਨਹੀਂ, ਥੋੜਾ ਬਹੁਤਾ ਨਹੀਂ, ਪੰਜ ਹੀ ਹੋਰ ਡਾ ਦੇਣੇ, ਸੱਤਰ ਹਜ਼ਾਰ ਦੀ ਪੂਰੇ ਦੇ ਦਾਂਗੇ।
ਥੋੜਾ ਬਹੁਤਾ ਕਰ ਦਿਓ ਚਲੋ। ਅੱਛਾ,
ਬਾਹਰੋਂ ਝੋਟੀ ਆਉਂਦੀ ਨਹੀਂ ਜਿਹਦੇ ਨਾਲ ਦੀ, ਤੋਕੜ ਨਹੀਂ ਲੱਭਦੀ ਸੱਤਰ ਹਜ਼ਾਰ ਦੀ।
ਠੀਕ ਹੈ। ਤੇ ਬਾਕੀ ਝੋਟੀ ਚੰਗੀ ਰਾਜੀ ਆ।
ਹਾਂ, ਦੁੱਧ ਬਾਰਾਂ ਲੀਟਰ ਚਵਾਏਗੀ।
ਬਾਕੀ ਚਲੋ ਇਹ ਵੀ ਝੋਟੀਆਂ ਆਪਣੇ ਰੇਟ ਦੇ ਹਿਸਾਬ ਨਾਲ ਠੀਕ ਆ, ਪਰ ਕਈ ਵੀਰ ਪੈਸੇ ਥੋੜੇ ਘੱਟ ਖਰਚਣ ਵਾਲੇ ਆ ਤੇ ਲੈਣੀ ਤਾਜੀ ਸੂਈ ਸੱਜਰ ਝੋਟੀ ਆ, ਤੇ ਲੈਣੀ ਵੀ ਨਵੀਂ ਝੋਟੀ ਤੇ ਲੈਣੀ ਵੀ ਨੀਲੀ ਦੀ, ਤੇ ਹੈਗੀ ਵੀ ਝੋਟੀ ਨੀਲੀ ਦੀ ਝੋਟੀ।
ਠੀਕ ਆ, ਨਹੀਂ ਡੰਗਰ ਤੇ ਲੈਣੀ ਵੀ ਨਵੀਂ ਹੈ ਪਹਿਲਾਂ ਨਾ ਦੰਦਾਂ 'ਚ, ਉਹ ਉਹ ਵੀ ਉਹ ਵੀ ਆਪਣੇ ਕੋਲ ਅੱਜ ਹਾਜ਼ਰ ਆ, ਨੀਲੀ ਦੀ ਪਿਓਰ।
ਅੱਜ ਹੀ ਸੂਈ ਆ।
ਆਹ ਵੇਖੋ ਅੱਜ ਹੀ ਸੂਈ ਹੈ, ਜੇਰ ਵੀ ਖਾਣੇ। ਆਹ ਵੇਖੋ ਇੱਧਰ, ਆਹ ਵਿਖਾ ਕੰਨੀ ਦਾ ਦੰਦ ਜਾ ਖਾ, ਆਹ ਗੰਡਿਆ ਜੇ ਜੇ ਜੇਰ ਵੀ ਵਿਖਾ ਦਿਓ ਇਹਨੂੰ।
ਆਹ ਦੇਖ ਸਕਦੇ ਛਿੱਗੀ ਦੇ ਜੇ।
ਆਹ ਪਈ ਜੇ ਤਾਜੀ ਪੂਰੀ ਪ੍ਰੋਪਰ ਪਾ ਆਏ
ਆਹ ਦੇਖ ਸਕਦੇ ਪਿੱਛੋਂ ਦੇਖ ਸਕਦੇ ਜੇ ਅੱਜ ਹੀ ਸੂਈ ਆ।
ਅਜੇ ਭਾਂਸ਼ਾਂ ਪਈਆਂ ਨੇ।
ਤੇ ਆਹ ਬੱਚਾ ਤਾਜ਼ਾ ਹੀ।
ਆਹ ਪੱਟਾ ਕੱਟਾ ਆਹ ਜੇਰ ਦੇ ਨਾਲ ਅਜੇ ਹੁਣੇ ਵੱਢੀ ਆ,
ਜੇਰ ਇਹਦੀ ਕਿੱਥੇ ਪਈ ਜੇ? ਆਹ ਜੇਰ ਇਹਨੇ ਪ੍ਰੋਪਰ ਪਾਤੀ ਆ।
ਪੂਰੀ ਜੇਰ ਪਾਤੀ ਜੇ ਪ੍ਰੋਪਰ।
ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਤਾਜੀ ਸੂਈ ਆ, ਥੋੜੀ ਲੱਪੇ 'ਚ ਆ। ਸੂਆ ਕਿੰਨਵਾਂ ਆ?
ਇਹ ਰਾਈ ਜੀ ਇਹ ਸੁਬਾ ਪਹਿਲਾਂ ਹੀ ਜੇ ਆ
ਠੀਕ ਜੀ।
ਸਤਿ ਸ਼੍ਰੀ ਅਕਾਲ ਜੀ। ਆ ਚਾਹ ਬਣਾਉਣਾ।
ਬਾਕੀ ਹੈਗੀ ਨੀਲੀ ਦੀ ਝੋਟੀ ਆ।
ਪਿਓਰ ਨੀਲੀ
ਇਹ ਆ ਵੀ ਚਲੋ ਕਿਸੇ ਨੇ ਸਾਂਭੀ ਵੀ ਘੱਟ ਆ, ਤੇ ਇੱਕ ਚਲੋ ਹੁਣੇ ਤਾਜੀ ਸੂਈ ਆ ਤੇ ਉਹਦੇ ਕਰਕੇ ਲੱਪੇ ਲੁੱਪੇ 'ਚ ਵੀ ਆ, ਬੱਚਾ ਵੀ ਝੋਟੀ ਦੇ ਹਿਸਾਬ ਨਾਲ ਜਿਹੜਾ ਪਲਿਆ ਆ। ਤੇ ਥਣ ਵੀ ਚੰਗਾ ਆ, ਥਣ ਵੀ ਇਹਦੇ ਦੇਖ ਸਕਦੇ ਜੇ।
ਸਿੰਘ ਵੀ ਗੋਲ, ਕੋਈ ਉਂਗਲ ਨਹੀਂ ਕਰੂਗਾ, ਚੋਣ ਚਾਣ ਵੀ ਬਿਲਕੁਲ ਓਕੇ ਆ।
ਇਹ ਆ ਵੀ ਦੋ ਚਾਰ ਦਿਨਾਂ ਦੇ ਵਿੱਚ ਇਹਨੇ ਢਿੱਡ ਭਰ ਜਾਣਾ, ਇੱਕ ਵਾਰੀ ਸਿੱਧੀ ਹੋ ਜਾਊਗੀ ਪੂਰੀ। ਤੇ ਕਿੰਨਾ ਫਿਰ ਇਹਦਾ ਮੁੱਲ?
ਹਰ ਵੀ ਜਿੱਦਾਂ ਤੁਸੀਂ ਦੱਸਿਆ ਵੀ ਕਈ ਕਹਿੰਦੇ ਚਾਹੀਦੀ ਵੀ ਕੁੰਡੀ ਆ ਤੇ ਹੋਏ ਵੀ ਦੰਦਾਂ 'ਚ ਨੀਲੀ ਦੀ ਤੇ ਪਹਿਲਣ, ਤਾਂ ਫੇਰ ਤਾਂ ਲੱਖੋਂ ਬਾਹਰ ਹੀ ਹਰ ਕੋਈ ਮੰਗਦਾ, ਪਰ ਆਪਾਂ ਤਾਂ ਲੱਖ ਨਹੀਂ ਮੰਗਣਾ, ਨਾ ਹੀ ਅੱਸੀ ਨਾ ਹੀ ਨੱਬੇ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਕਰ ਦੋ ਵਿੱਚ ਛੋਟ ਛਾਟ ਹੋਰ।
ਛੋਟ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ?
ਹੁਣ ਇਹਦੀ ਹਜ਼ਾਰ ਦੋ ਹਜ਼ਾਰ ਨਾ ਕਰ ਦਿਓ ਕਿਤੇ।
ਨਹੀਂ, ਛੋਟਾਂ ਆਪਣੀਆਂ ਖੁੱਲੀਆਂ ਹੀ ਨੇ, ਪਰ ਇਹ ਵੀ ਵੀਰ ਬਾਅਦ ਚ ਫੇਰ ਕਰਾਉਣ ਡੈ ਪੈਂਦੇ, ਕਰੀਏ ਕਿ ਫੇਰ ਮਾਨਤਾ ਰੱਖਣਾ ਪੈਂਦਾ ਹਰ ਕਿਸੇ ਦਾ।
ਹਾਂਜੀ,
ਪੰਜ ਹਜ਼ਾਰ ਹੀ ਉਹ ਛੱਡ ਦਾਂਗੇ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ। ਕੋ ਥੋੜੀ ਬਾਤੀ ਸਾਡੀ ਵੀ ਕਰ ਦਿਓ,
ਤੇ ਇੱਕ ਹਜ਼ਾਰ ਹੀ ਤੁਹਾਡੀ ਕਰ ਦਿੰਦੇ, ਉਹ ਦੱਸੋ ਕਹਿੰਦੇ ਨਹੀਂ ਫੇਰ ਤੇ ਤੁਸੀਂ ਧੱਕਾ ਕਰੀ ਜਾਂਦੇ, ਪੰਜ ਅੱਗੇ ਹੀ ਸ਼ਰਾਰਤ ਆਤਾ ਤੁਹਾਡੇ ਕਹਿਣ ਤੇ।
ਹਜ਼ਾਰ ਨਾ ਕਰੋ ਫਿਰ। ਇੱਕੋ ਗੱਲ ਕਰਦੀ, ਬਿਲਕੁਲ ਜੈਸ ਨੋ ਕਰਦੀ ਹੈ ਫਿਰ, ਬਿਲਕੁਲ ਜੈਸ ਨੋ, ਪੂਰੇ ਬਵੰਜਾ ਦੀ।
ਕਰ ਦੋ ਕਰ ਦੋ ਹਰਪ੍ਰੀਤ ਜੀ, ਕਰ ਦੋ ਜੀ। ਇਹ ਗੱਲ ਜੇ ਬਵੰਜਾ ਹਜ਼ਾਰ ਦੀ ਤੋਕੜ ਵੀ ਨਹੀਂ ਆਉਂਦੀ ਝੋਟੀ, ਨੀਲੀ ਦੀ ਝੋਟੀ ਹੋਏ, ਕੁੰਡੀ ਚੂ ਤੇ ਬਿਲਕੁਲ ਤਾਜ਼ੀ ਅੱਜ ਹੀ ਇਹ ਸੂਈ ਹੋਏ, ਪਰ ਤੁਸੀਂ ਕਹਿ ਤਾ ਤੁਹਾਨੂੰ ਦੇ ਦਾਂਗੇ, ਹਾਂ ਕਰਤੀ ਆ ਤੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਮਾਲ ਆਪਣਾ ਬਿਲਕੁਲ ਹੀ ਜਦੋਂ ਮਰਜ਼ੀ ਕੋਈ ਜਾਂਦੇ ਦਸ ਹਜ਼ਾਰ ਨਫਾ ਕਮਾ ਲੇ।
ਅੱਛਾ,
ਕਾਰੀ ਵਿਹਾਰੀਆਂ ਵਾਸਤੇ ਮਾਲ ਆ ਆਪਣਾ ਨਾਰਮਲ ਰੇਟ, ਇਹ ਕੋਈ ਬਟਾਲਾ ਮੁੱਲ ਨਹੀਂ, ਕਰੂੰ ਵਾਲਾ ਮੁੱਲ ਆ। ਜਾ ਕੇ ਆਪਣੀ ਖਰਚਾ ਕੱਢ ਕੇ ਵੀ ਦਸ ਹਜ਼ਾਰ ਕਮਾਈ ਕਰ ਸਕਦਾ ਹਰ ਕੋਈ ਪਸ਼ੂਆਂ।
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਇੱਥੋਂ ਵੇਖ ਚਾਖ ਕੇ।
ਹਾਂ, ਤਸੱਲੀ ਕਰਕੇ ਆਪਣੀ ਕਰੇ ਜੀ, ਜੋ ਕਹਾਂਗੇ ਚ ਗਰੰਟੀ ਹੋਏਗੀ, ਗਲਤ ਨਹੀਂ ਹੋਏਗਾ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਇੱਥੋਂ ਹੀ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।